ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਰਵਿੰਦ ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਰੋਸ ਧਰਨਾ ਸੀ ਨਾ, ਇਹ ਰੋਸ ਧਰਨੇ ਦਾ ਪਿਛੋਕੜ ਬਹੁਤ ਦੂਰ ਤੱਕ ਜਾ ਕੇ ਜੁੜਦਾ। ਆਮ ਆਦਮੀ ਪਾਰਟੀ ਜਿਹੜੀ ਬਣੀ ਆ ਨਾ, ਇਹ ਪੰਜਾਬ ਸਿੱਖੀ ਔਰ ਸਿੱਖੀ ਸਿਧਾਂਤਾਂ ਦੇ ਖਿਲਾਫ ਪਹਿਲੇ ਦਿਨ ਤੋਂ ਹੀ ਕੰਮ ਕਰਦੀ ਆ ਰਹੀ ਹੈ। ਉਹਦੇ ਵਿੱਚ ਇਹਨਾਂ ਨੇ ਮੋਹਰਾ ਬਣਾਇਆ ਭਗਵੰਤ ਮਾਨ ਨੂੰ। ਭਗਵੰਤ ਮਾਨ ਪਿਛਲੇ ਕਈ ਦਿਨਾਂ ਤੋਂ ਇਹ ਗੱਲ ਆਮ ਸਟੇਜਾਂ ਤੇ ਕਹਿੰਦਾ ਆ ਰਿਹਾ ਵੀ ਗੁਰੂ ਦੀਆਂ ਗੋਲਕਾਂ ਚੱਕ ਦਿਓ ਜਾਂ ਗੋਲਕਾਂ ਵਿੱਚ ਪੈਸੇ ਨਾ ਪਾਓ। ਇਹਦਾ ਕਾਰਨ ਕੀ ਆ? ਇਹਦੇ ਪਿੱਛੇ ਸੋਚ ਕੀ ਆ? ਇਹ ਸੋਚ ਉਹਨਾਂ ਦੀ ਹੁਣ ਪ੍ਰਗਟ ਹੋ ਰਹੀ ਹੈ। ਉਹਨਾਂ ਦੀ ਸੋਚ ਇਹ ਆ ਵੀ ਸਿੱਖੀ ਸਿਧਾਂਤ ਖਤਮ ਕਰਨੇ ਨੇ। ਸਿੱਖੀ ਦਾ ਸਿਧਾਂਤ ਕੀ ਆ? ਗੁਰੂ ਕੀ ਗੋਲਕ ਨਾਲ ਗਰੀਬ ਦਾ ਮੁਖ। ਸਿੱਖੀ ਦੇ ਗੁਰੂ ਦੀ ਗੋਲਕ ਦੇ ਨਾਲ ਗੁਰਦੁਆਰੇ, ਸਕੂਲ, ਕਾਲਜ, ਹਸਪਤਾਲ, ਲੋੜ ਪੈਣ ਤੇ ਆਫਤਾਂ ਆਉਣ ਤੇ ਲੰਗਰ, ਇਹ ਸਿੱਖੀ ਦਾ ਸਿਧਾਂਤ ਆ। ਔਰ ਇਹਨਾਂ ਨੂੰ ਇਹ ਸਿੱਖੀ ਦੇ ਸਿਧਾਂਤ ਚੁੱਭਦੇ ਆ, ਕੇਜਰੀਵਾਲ ਨੂੰ ਖਾਸ ਕਰਕੇ। ਤੁਸੀਂ ਦੇਖਿਆ ਹੋਣਾ, ਉਹਨੇ ਦੋ ਵਾਰ ਸਰਕਾਰ ਬਣਾਈ ਹੈ, ਤਿੰਨ ਵਾਰ, ਦਿੱਲੀ ਦੇ ਵਿੱਚ ਇੱਕ ਵੀ ਸਿੱਖ ਮੰਤਰੀ ਨਹੀਂ ਬਣਾਇਆ, ਹਾਲਾਂਕਿ 10-10 ਐਮਐਲਏ ਵੀ ਰਹੇ ਨੇ। ਇਹਨਾਂ ਦੀ ਮਾਨਸਿਕਤਾ ਜਿਹੜੀ ਹੈ ਐਂਟੀ ਸਿੱਖੀਜ਼ਮ ਆ ਔਰ ਇਹ ਹੁਣ ਪ੍ਰਗਟ ਹੋ ਰਹੀ ਆ। ਸਿੱਖੀ ਦਾ ਸਿਧਾਂਤ ਹੈ ਵੀ ਨਸ਼ੇ ਨਹੀਂ ਕਰਨੇ, ਪਰ ਮੁੱਖ ਮੰਤਰੀ ਪੰਜਾਬ ਨਸ਼ੇ ਕਰਕੇ ਗੁਰੂ ਸਾਹਿਬ ਦੇ ਤਸਵੀਰਾਂ ਦੇ ਉੱਤੇ ਨਸ਼ੇ ਦੇ ਛੀਟੇ ਦੇ ਰਿਹਾ। ਜਿਹੜੀ ਤਸਵੀਰ ਇੱਕ ਚੱਲ ਰਹੀ ਆ, ਜਿਹਨੂੰ ਸਿੰਘ ਸਾਹਿਬ ਕਹਿੰਦੇ ਮੈਂ ਤਸਦੀਕ ਕਰਾਊਂਗਾ ਵੀ ਇਹ ਗਲਤ ਆ ਕਿ ਸਹੀ ਆ। ਇਹ ਸਿਧਾਂਤ ਦੇ ਉੱਤੇ ਹਮਲਾ, ਸਿੱਖੀ ਅਸੂਲਾਂ ਦੇ ਉੱਤੇ ਹਮਲਾ ਕਰਵਾ ਰਿਹਾ ਕੇਜਰੀਵਾਲ। ਜਿਹੜਾ ਆਤਿਸ਼ੀ ਨੇ ਦਿੱਲੀ ਦੇ ਵਿੱਚ ਬੋਲਿਆ ਗੁਰੂ ਤੇਗ ਬਹਾਦਰ ਮਹਾਰਾਜ ਬਾਬਤ, ਜਿਹੜਾ ਆਪਾਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ, ਉਹ ਵੀ ਇੱਕ ਬਹੁਤ ਵੱਡਾ ਇਹਨਾਂ ਦੀ ਮਾਨਸਿਕਤਾ ਜਿਹੜੀ ਆ, ਜੋ ਇਹਨਾਂ ਦੇ ਮਨ ਵਿੱਚ ਆ, ਜੋ ਇਹਨਾਂ ਦੇ ਦਿਲ ਵਿੱਚ ਆ, ਜੋ ਇਹਨਾਂ ਦੀ ਪਲੈਨਿੰਗ ਆ, ਇਹ ਉਹਦਾ ਨਤੀਜਾ ਵਾ, ਉਹਦਾ ਸਿੱਟਾ ਵਾ, ਉਹਦਾ ਕਿਤੇ ਨਾ ਕਿਤੇ ਬਾਹਰ ਆ ਹੀ ਜਾਂਦੀ ਹੈ ਗੱਲ। ਮਨ ਦੀ ਗੱਲ, ਦਿਲ ਦੀ ਗੱਲ ਬਾਹਰ ਆ ਜਾਂਦੀ ਹੈ ਅਖੀਰ। ਉਹ ਇਹਨਾਂ ਦੇ ਹੁਣ ਬਾਹਰ ਆ ਗਈ। ਉਸ ਨੂੰ ਮੁੱਖ ਰੱਖ ਕੇ ਆਹ ਰੋਸ ਮੁਜ਼ਾਹਰੇ ਕੀਤੇ ਗਏ ਨੇ ਔਰ ਇਹ ਅਸੀਂ ਹੋਰ ਆਉਣ ਵਾਲੇ ਦਿਨਾਂ 'ਚ ਤੇਜ਼ ਕਰਾਂਗੇ।
ਅੱਜ ਦਾ ਜਿਹੜਾ ਰੋਸ ਧਰਨਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ, ਜਿਹੜੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਅਤੀਸ਼ੀ ਦੇ ਖਿਲਾਫ, ਜਿਨ੍ਹਾਂ ਨੇ ਗੁਰੂ ਸਾਹਿਬਾਨਾਂ ਬਾਰੇ ਬਹੁਤ ਹੀ ਗਲਤ ਸ਼ਬਦ ਬੋਲੇ, ਉਹਨਾਂ ਦੇ ਲਈ ਇਹ ਧਰਨਾ ਪੂਰੇ ਪੰਜਾਬ ਦੇ ਵਿੱਚ ਕੀ ਪੂਰੇ ਭਾਰਤ ਵਰਸ਼ ਵਿੱਚ ਲੱਗ ਰਹੇ ਨੇ ਤੇ ਇਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ। ਮੈਂ ਤਾਂ ਕਹਿੰਦਾ ਵਾਂ ਕਿ ਜਿੰਨੇ ਵੀ ਇਹ ਇਹਨਾਂ ਦੇ ਮੰਤਰੀ ਸਾਹਿਬਾਨ ਨੇ ਜਾਂ ਹੋਰ ਨੇ, ਤੁਹਾਨੂੰ ਪਤਾ ਭਗਵੰਤ ਮਾਨ ਨੇ ਹੁਣ ਕੀ ਕੀਤਾ, ਗੁਰੂ ਸਾਹਿਬਾਨਾਂ ਦੀ ਫੋਟੋ ਦੇ ਉੱਤੇ ਦਾਰੂ ਦੇ ਛਿੱਟੇ ਦਿੱਤੇ।
ਉਹ ਵੀ ਬਹੁਤ ਗਲਤ ਗੱਲ ਆ। ਤੇ ਹੁਣ ਆਪਣਾ ਜਥੇਦਾਰ ਸਾਹਿਬ ਨੇ ਇਹਨਾਂ 15 ਤਰੀਕ ਬੁਲਾਇਆ ਹੋਇਆ, ਜੋ ਵੀ ਸੱਚ ਹੋਊਗਾ ਉਹ ਸਾਰੇ ਪਬਲਿਕ ਦੇ ਸਾਹਮਣੇ ਆਊਗਾ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣ।
ਅੱਜ ਦਾ ਜਿਹੜਾ ਧਰਨਾ ਸ਼੍ਰੋਮਣੀ ਅਕਾਲੀ ਦਲ, ਯਾਦੂ ਬਾਈ ਆਓ ਜੀ, ਮਾੜਾ ਜਿਹਾ ਤੁਸੀਂ ਵੀ ਬੋਲਿਓ। ਅੱਜ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੁਤਲਾ ਫੂਕਿਆ ਗਿਆ ਇੱਕ ਆਤਿਸ਼ੀ, ਇੱਕ ਅਖੌਤੀ ਸਾਬਕਾ ਮੁੱਖ ਮੰਤਰੀ ਦਿੱਲੀ ਦੀ, ਜਿਹਨੂੰ ਲੋਕਾਂ ਨੇ ਗਲਤੀਆਂ ਕੀਤੀਆਂ, ਅੱਜ ਇਹਨਾਂ ਨੂੰ ਤਖਤਾਂ ਤੇ ਬਿਠਾਇਆ। ਇਹਨਾਂ ਨੇ ਅਸਲੀ ਚਿਹਰੇ ਹੁਣ ਸਾਹਮਣੇ ਆ ਰਹੇ ਆ, ਬੇਨਕਾਬ ਹੋ ਗਏ। ਮੈਂ ਖੁਦ ਝਾੜੂ ਚੱਕੀ ਗਲੀ ਗਲੀ ਫਿਰਦਾ ਰਿਹਾ। ਅੱਜ ਮੈਨੂੰ ਅਫਸੋਸ ਆ ਆਪਣੇ ਆਪ ਤੇ, ਤੇ ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰੀ ਹੈ। ਇਹਦਾ ਕਾਰਨ ਇਹ ਹੈ ਕਿ ਦੇਖ ਰਹੇ ਆ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਸ ਤਰ੍ਹਾਂ ਪੰਜਾਬ ਦੀ ਸੇਵਾ ਕੀਤੀ, ਇਹਨਾਂ ਨੇ ਪੂਰੇ ਪੰਜਾਬ ਨੂੰ ਗੁੰਮਰਾਹ ਕੀਤਾ ਤੇ ਮੈਂ ਵੀ ਵਿੱਚ ਗੁੰਮਰਾਹ ਹੋਇਆ। ਤੇ ਮੈਂ ਅੱਜ ਸੱਚੇ ਪਾਤਸ਼ਾਹ ਮੂਹਰੇ ਅਰਦਾਸ ਕਰਦਾ, ਸਾਰੇ ਪੰਜਾਬ ਨੂੰ ਬੇਨਤੀ ਕਰਦਾ, ਇਹਨਾਂ ਨੂੰ ਬਾਈਕਾਟ ਕਰਨਾ ਚਾਹੀਦਾ ਇਹ ਪਾਰਟੀ ਨੂੰ। ਇਹ ਇੱਕ ਝੂਠੀ ਪਾਰਟੀ ਹੈ ਜਿਹਨੇ ਇੱਕ ਗੁੰਮਰਾਹ ਕਰਕੇ ਲੋਕਾਂ ਨੂੰ ਵਰਗਲਾ ਕੇ ਵੋਟਾਂ ਹਾਸਲ ਕੀਤੀਆਂ, 92 ਤਖਤਾਂ ਤੇ ਬਿਠਾਤੇ ਅਸੀਂ, ਤੇ ਅੱਜ ਅਸੀਂ ਪਛਤਾ ਰਹੇ ਹਾਂ, ਸਾਨੂੰ ਪਛਤਾਵਾ ਹੈ। ਆ ਬਾਈ ਦੀ ਲਓ ਜੀ ਯਾਰ।
ਦੇਖੋ ਜੀ, ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਨੇ ਜੋ ਆਪੱਤੀਜਨਕ ਸ਼ਬਦ ਗੁਰੂ ਸਾਹਿਬਾਨਾਂ ਬਾਰੇ ਬੋਲੇ ਨੇ, ਉਹਦਾ ਅਸੀਂ ਪੁਰਜ਼ੋਰ ਨਿਰਾਦਰ ਕਰਦੇ ਹਾਂ। ਉਹਦਾ ਸਖਤ ਸ਼ਬਦਾਂ 'ਚ ਅਸੀਂ ਉਹਦੀ ਨਿੰਦਿਆ ਕਰਦੇ ਹਾਂ ਕਿ ਇਹੋ ਜਿਹੇ ਸ਼ਬਦ ਜੋ ਸਨਮਾਨਜਨਕ ਅਹੁਦੇ ਤੇ ਕੋਈ ਇਨਸਾਨ ਰਿਹਾ ਹੋਵੇ, ਉਹਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ। ਬੜੇ ਆਪੱਤੀਜਨਕ ਸ਼ਬਦ ਉਹਨਾਂ ਨੇ ਬੋਲੇ ਆ ਤੇ ਨਾਲ ਹੀ ਜੋ ਭਗਵੰਤ ਮਾਨ ਵੱਲੋਂ ਜੋ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਤੇ ਜੋ ਸ਼ਰਾਬ ਦਾ ਛਿੱਟੇ ਪਾਏ ਗਏ ਆ, ਉਹ ਬੜੀ ਮਾੜੀ ਗੱਲ ਆ। ਮੈਂ ਕਹੂੰਗਾ ਉਹਦੀ ਵੀ ਫੋਰੈਂਸਿਕ ਜਾਂਚ ਹੋਣੀ ਚਾਹੀਦੀ ਆ ਤੇ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਇਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਨੇ, ਬਣਦੀ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਆ ਤੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ। ਆਉਣ ਵਾਲੀਆਂ ਚੋਣਾਂ 'ਚ ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਕਿ ਪੰਜਾਬ ਦੇ ਲੋਕ ਧਰਮ ਨਾਲ ਜੁੜੇ ਆ, ਧਰਮ ਦਾ ਸਤਿਕਾਰ ਕਰਨ ਜਾਣਦੇ ਆ। ਜੇ ਕੋਈ ਧਰਮ ਦਾ ਨਿਰਾਦਰ ਕਰੂਗਾ, ਉਹਨੂੰ ਸਬਕ ਸਿਖਾਉਣਾ ਵੀ ਜਾਣਦੇ ਆ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਦਿਸ਼ਾ ਨਿਰਦੇਸ਼ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਆਤਿਸ਼ੀ ਨੇ ਜੋ ਗੁਰੂਆਂ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤੀ ਹੈ ਔਰ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, ਆਏ ਦਿਨ ਕਿਤੇ ਨਾ ਕਿਤੇ ਬੇਅਦਬੀਆਂ ਕਰਾਉਂਦੀ ਆ ਰਹੀ ਹੈ ਔਰ ਇਹਦਾ ਜਿਹੜਾ ਦੋਹਰਾ ਨੰਗਾ ਚਿਹਰਾ ਜਿਹੜਾ ਵਾ, ਉਹ ਬਿਲਕੁਲ ਲੋਕਾਂ ਦੇ ਸਾਹਮਣੇ ਆ ਗਿਆ ਵਾ। ਇਸ ਕਰਕੇ ਅੱਜ ਲੁਧਿਆਣਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਤਿਸ਼ੀ ਦਾ ਪੁਤਲਾ ਸਾੜਿਆ ਗਿਆ ਵਾ, ਉਹ ਰੋਸ ਧਰਨਾ ਜਿਹੜਾ ਵਾ ਵਿਸ਼ਾਲ ਲਾਇਆ ਗਿਆ ਵਾ। ਇਸ ਕਰਕੇ ਅਸੀਂ ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਕੋਲੋਂ ਮੰਗ ਕਰਦੇ ਹਾਂ ਕਿ ਜੋ ਆਤਿਸ਼ੀ ਮੈਡਮ ਹੈ, ਜੋ ਸਾਬਕਾ ਮੁੱਖ ਮੰਤਰੀ ਹੈ, ਉਹਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਤਾਂ ਜੋ ਅੱਗੇ ਤੋਂ ਕੋਈ ਵੀ ਕਿਸੇ ਧਰਮ ਦੀ ਬੇਅਦਬੀ ਨਾ ਕਰ ਸਕੇ ਔਰ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ।
ਇਹ ਵਿਸ਼ਾਲ ਰੋਸ ਧਰਨਾ ਜੋ ਲਗਾਤਾਰ ਹੋ ਰਹੀਆਂ ਬੇਅਦਬੀਆਂ ਦੇ ਖਿਲਾਫ ਸੀ। ਪਹਿਲੀ ਬੇਅਦਬੀ ਭਗਵੰਤ ਸਿੰਘ ਮਾਨ, ਸਾਡੇ ਚੀਫ ਮਿਨਿਸਟਰ ਸਾਹਿਬ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਕੇ ਕੀਤੀ ਹੈ। ਬਾਰ-ਬਾਰ ਉਹ ਚੈਲੰਜ ਕਰਦੇ ਨੇ ਅਕਾਲ ਤਖਤ ਸਾਹਿਬ ਨੂੰ, ਤੇ ਉਹ ਬੇਅਦਬੀ ਬਹੁਤ ਵੱਡੀ ਹੈ। ਉਸ ਤੋਂ ਬਾਅਦ ਜੋ ਬੇਅਦਬੀ ਇਹਨਾਂ ਦੀ ਐਕਸ ਚੀਫ ਮਿਨਿਸਟਰ ਮੈਡਮ ਆਤਿਸ਼ੀ ਨੇ ਗੁਰੂ ਸਾਹਿਬ ਦੇ ਬਾਰੇ ਅਪਸ਼ਬਦ ਬੋਲ ਕੇ ਦਿੱਲੀ ਦੀ ਵਿਧਾਨ ਸਭਾ ਦੇ ਅੰਦਰ ਕੀਤੀ ਹੈ, ਉਹ ਵੀ ਬਹੁਤ ਵੱਡੀ ਬੇਅਦਬੀ ਹੈ ਔਰ ਸਿੱਖ ਕੌਮ ਇਸ ਬੇਅਦਬੀ ਨੂੰ ਕਿਸੇ ਵੀ ਹਾਲਤ 'ਚ ਬਰਦਾਸ਼ਤ ਨਹੀਂ ਕਰੇਗੀ। ਇਸ ਦੇ ਖਿਲਾਫ ਅੱਜ ਪੂਰੇ ਪੰਜਾਬ ਦੇ ਵਿੱਚ ਰੋਸ ਧਰਨੇ ਦਿੱਤੇ ਜਾ ਰਹੇ ਨੇ ਜ਼ਿਲ੍ਹਾ ਮੁਖਿਆਲਿਆਂ ਤੇ। ਇਸੇ ਦੀ ਕੜੀ ਦੇ ਵਿੱਚ ਅੱਜ ਲੁਧਿਆਣਾ ਜ਼ਿਲ੍ਹੇ ਦੀ ਸਾਰੀ ਅਕਾਲੀ ਲੀਡਰਸ਼ਿਪ, ਵਰਕਰ ਸਾਹਿਬਾਨ, ਜੋ ਇੱਥੇ ਅਕਾਲੀ ਦਲ ਦਾ ਦਫ਼ਤਰ ਹੈ ਕਚਹਿਰੀ ਦੇ ਕੋਲ, ਉੱਥੇ ਆ ਕੇ ਹਾਜ਼ਰੀ ਲਗਾਈ ਹੈ ਔਰ ਹੁਣ ਇੱਥੋਂ ਇੱਕ ਮਾਰਚ ਦੇ ਰੂਪ 'ਚ ਸਾਰੇ ਜਾ ਰਹੇ ਨੇ ਡੀਸੀ ਦਫ਼ਤਰ ਸਾਹਿਬ ਉਹਨਾਂ ਨੂੰ ਮੈਮੋਰੰਡਮ ਦੇਣ ਵਾਸਤੇ। ਇਹ ਕਿਸੇ ਵੀ ਹਾਲ 'ਚ ਬੇਅਦਬੀਆਂ ਬਰਦਾਸ਼ਤ ਨਹੀਂ ਕੀਤੀਆਂ ਜਾ ਰਹੀਆਂ। ਜਦੋਂ ਦੀ ਇਹ ਭਗਵੰਤ ਮਾਨ ਸਰਕਾਰ ਆਈ ਹੈ, ਲਗਾਤਾਰ ਬੇਅਦਬੀਆਂ ਹੋ ਰਹੀਆਂ ਨੇ ਔਰ ਇਹ ਕਿਸੇ ਵੀ ਹਾਲ 'ਚ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹਾ ਸ਼ਹਿਰੀ ਤੇ ਦਿਹਾਤੀ ਜਥੇਬੰਦੀ ਨੇ ਰਲ ਕੇ ਜਿਹੜੀ ਆਤਿਸ਼ੀ ਨੇ ਸਾਡੇ ਗੁਰੂ ਸਾਹਿਬਾਨ ਦੇ ਖਿਲਾਫ ਅਭੱਦਰ, ਅਪਮਾਨਯੋਗ, ਨਿੰਦਣਯੋਗ ਜਿਹੜੀ ਸ਼ਬਦਾਵਲੀ ਵਰਤੀ ਹੈ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ, ਉਹਦੇ ਰੋਸ ਵਜੋਂ ਜਿੱਥੇ ਅਸੀਂ ਉਹਨਾਂ ਦਾ ਪੁਤਲਾ ਸਾੜਿਆ, ਉੱਥੇ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਮੈਮੋਰੈਂਡਮ ਸਾਡੀ ਜਥੇਬੰਦੀ ਨੇ ਦਿੱਤਾ ਹੈ ਕਿ ਫੌਰੀ ਤੌਰ 'ਤੇ ਉਹਨਾਂ 'ਤੇ ਮੁਕੱਦਮੇ ਦਰਜ ਹੋਣੇ ਚਾਹੀਦੇ ਆ। ਸੋ ਅਸੀਂ ਸਮਝਦੇ ਹਾਂ, ਚਾਹੇ ਭਗਵੰਤ ਮਾਨ ਹੈ, ਚਾਹੇ ਕੇਜਰੀਵਾਲ ਹੈ ਤੇ ਚਾਹੇ ਉਹਨਾਂ ਦੀ ਇਹ ਲੀਡਰ ਆਤਿਸ਼ੀ ਹੈ, ਇਸ ਕ੍ਰਮ ਦੇ ਨਾਲ ਉਹਨਾਂ ਦੇ ਚਿਹਰੇ ਨੰਗੇ ਹੋਏ ਆ, ਉਹਨਾਂ ਦੀ ਭਾਵਨਾ ਦਾ ਲੋਕਾਂ ਨੂੰ ਪਤਾ ਲੱਗਿਆ। 2014 ਦੇ ਵਿੱਚ ਸਰਕਾਰ ਹੋਂਦ ਦੇ ਵਿੱਚ ਆਈ ਹੈ ਔਰ 2015 ਤੋਂ ਪੰਜਾਬ ਦੇ ਵਿੱਚ ਬੇਅਦਬੀ ਦਾ ਦੌਰ ਸ਼ੁਰੂ ਹੋਇਆ। ਇਹਨਾਂ ਦੀ ਇਸ ਘਟਨਾ ਨੇ ਦੱਸ ਦਿੱਤਾ ਕਿ ਬੇਅਦਬੀਆਂ ਦੇ ਪਿੱਛੇ ਹੋਰ ਕੋਈ ਨਹੀਂ, ਕੇਵਲ ਤੇ ਕੇਵਲ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ।
ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਆ ਲੁਧਿਆਣਾ ਸ਼ਹਿਰੀ ਤੇ ਦਿਹਾਤੀ, ਜਿਨ੍ਹਾਂ ਵੱਲੋਂ ਸਾਂਝੇ ਪੱਧਰ ਤੇ ਅੱਜ ਵੱਡਾ ਪ੍ਰਦਰਸ਼ਨ ਕੀਤਾ ਗਿਆ। ਮੈਂ ਸਮਝਦਾ ਵੀ ਇਕੱਲੀ ਸਿਆਸੀ ਜਥੇਬੰਦੀਆਂ ਨਹੀਂ, ਹੋਰ ਵੀ ਜਿੰਨੇ ਭਾਈਚਾਰੇ ਨੇ, ਸਾਰਿਆਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਆ, ਕਿਉਂਕਿ ਸਮਾਜ ਕਿਸੇ ਨੂੰ ਇਹ ਆਗਿਆ ਨਹੀਂ ਦਿੰਦਾ ਵੀ ਆਪਾਂ ਕਿਸੇ ਵੀ ਗੁਰੂ ਪੀਰ, ਕਿਸੇ ਵੀ ਧਰਮ ਬਾਰੇ ਕੋਈ ਮਾੜੀ ਸ਼ਬਦਾਵਲੀ ਬੋਲੀਏ, ਅਗਰ ਉਹ ਵੀ ਵਿਧਾਨ ਸਭਾ ਵਰਗੇ ਪਵਿੱਤਰ ਪਵਿੱਤਰ ਸਦਨ ਦੇ ਵਿੱਚ ਤੇ ਸਾਬਕਾ ਮੁੱਖ ਮੰਤਰੀ ਦੇ ਇੱਕ ਅਹੁਦੇ 'ਤੇ ਆਪਾਂ ਰਹੇ ਹੋਈਏ ਤੇ ਹੁਣ ਆਪਾਂ ਵਿਰੋਧੀ ਧਿਰ ਦੇ ਨੇਤਾ ਹੋਈਏ, ਤੇ ਇਹੋ ਜਿਹੀ ਸ਼ਬਦਾਵਲੀ ਤੇ ਇਹੋ ਜਿਹੀ ਮਾਨਸਿਕਤਾ ਜਦੋਂ ਬਾਹਰ ਆਉਂਦੀ ਹੈ ਤਾਂ ਫਿਰ ਪਤਾ ਲੱਗਦਾ ਵਾ।
ਸਦਨ ਦੇ ਵਿੱਚ।
ਫਿਰ ਕਹਿੰਦੇ, ਸਿਆਣੇ ਕਹਿੰਦੇ ਹੁੰਦੇ ਵੀ ਜਿਹੋ ਜਿਹੀ ਕੋਕੋ ਉਹੋ ਜਿਹੀ ਕੋਕੋ ਦੇ ਬੱਚੇ। ਜਦ ਕੇਜਰੀਵਾਲ ਹੀ ਇਹੋ ਜਿਹਾ ਤੇ ਫਿਰ ਅਗਾਂਹ ਉਹਦੇ ਬੱਚੇ ਵੀ ਉਹੋ ਜਿਹੇ ਹੋਣੇ ਨੇ। ਤੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ ਕਿ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ, ਮਿਸਾਲੀ ਕਾਰਵਾਈ ਇਹਨਾਂ ਦੇ ਖਿਲਾਫ ਹੋਣੀ ਚਾਹੀਦੀ ਆ, ਤਾਂ ਜੋ ਇਹਨਾਂ ਦੇ ਨਾਲ ਨਾਲ ਹੋਰ ਜਾਣੇ ਨੂੰ ਵੀ ਅਕਲ ਆ ਜਾਵੇ ਵੀ ਕਿਸੇ ਦੇ ਗੁਰੂ ਬਾਰੇ ਜਾਂ ਕਿਸੇ ਦੇ ਧਰਮ ਬਾਰੇ ਕੋਈ ਟਿੱਪਣੀ ਕਰਨੀ ਤੇ ਉਹਦੀ ਕੀ ਸਜ਼ਾ ਹੋਣੀ ਚਾਹੀਦੀ। ਤੇ ਇੱਕ ਮੈਂ ਪੰਜਾਬੀਆਂ ਨੂੰ ਖਾਸ ਕਰਕੇ ਅਪੀਲ ਕਰਨੀ ਚਾਹੁੰਦਾ ਵੀ ਜਿੱਥੇ ਵੀ ਇਹ ਬੋਕਰ ਪਾਰਟੀ ਦੇ ਆਗੂ ਆਉਂਦੇ ਨੇ, ਉਹਨਾਂ ਨੂੰ ਸਵਾਲ ਜਵਾਬ ਵੀ ਕੀਤੇ ਜਾਣ ਤੇ ਉਹ ਉਹਨਾਂ ਦੇ ਜਿਹੜੇ ਕੌਮੀ ਕਨਵੀਨਰ ਨੇ ਉਹ ਵੀ ਆਪਣਾ ਸਟੈਂਡ ਕਲੀਅਰ ਕਰਨ ਵੀ ਇਹੋ ਜਿਹੀ ਮਨਸ਼ਾ ਦੇ ਉੱਤੇ ਉਹਨਾਂ ਦਾ ਸਟੈਂਡ ਕੀ ਹੈ, ਉਹ ਕੀ ਕਹਿੰਦੇ ਨੇ, ਕਿ ਉਹ ਇਸ ਚੀਜ਼ ਦੇ ਨਾਲ ਸਹਿਮਤ ਨੇ। ਇੰਨੀਆਂ ਗੱਲ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਚੰਨਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਚਾਰ ਸਕੱਤਰ। ਅੱਜ ਧਰਨਾ ਲਾਇਆ ਸੀਗਾ, ਜਿਹੜੀ ਭਗਵੰਤ ਮਾਨ ਨੇ ਤੇ ਦਿੱਲੀ ਤੋਂ ਆਏ ਹੋਏ ਮੁੱਖ ਮੰਤਰੀਆਂ ਨੇ ਸਾਡੇ ਗੁਰੂਆਂ ਬਾਰੇ ਗਲਤ ਸ਼ਬਦਾਵਲੀ ਬੋਲੀ ਅਤੇ ਦਾਰੂ ਦੇ ਛਿੱਟੇ ਮਾਰ ਕੇ ਇਹਨਾਂ ਬੇਅਦਬੀ ਕੀਤੀ, ਉਹਨਾਂ ਦੇ ਉੱਪਰ ਫੁੱਲ ਧਾਰਾਵਾਂ ਲਾਈਆਂ ਜਾਣ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਧਰਨੇ ਲੱਗੇ ਤਾਂ ਰਹੋਗੇ? ਦੇਖੋ, ਧਰਨੇ ਜਿਹੜੇ ਲਾਏ ਆ, ਅਕਾਲੀ ਦਲ ਬਾਹਰ ਨਿਕਲਿਆ, ਕਿੱਦਾਂ ਲੱਗ ਰਿਹਾ?
ਅਕਾਲੀ ਦਲ ਨੇ ਧਰਨਾ ਲਾਇਆ ਜੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਧਰਨਾ ਲੱਗਿਆ ਹੋਇਆ ਭਿੰਦੇ ਦੀ ਅਗਵਾਈ ਵਿੱਚ, ਔਰ ਦੂਰੋਂ ਦੂਰੋਂ ਅਕਾਲੀ ਦਲ ਦੇ ਵਰਕਰ ਆਏ ਨੇ, ਇਕੱਠੇ ਹੋਏ ਨੇ ਤੇ ਉਹਨਾਂ ਦੀ ਬੇਅਦਬੀ ਦੇ ਖਿਲਾਫ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਵੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਗਲਤ ਕੰਮ ਕੀਤਾ ਭਗਵੰਤ ਮਾਨ ਜੀ ਨੇ ਵੀ ਤੇ ਇਹਨਾਂ ਨੇ ਜਿਹੜੇ ਦਿੱਲੀਓਂ ਆਏ ਹੋਏ ਨੇ ਮੁੱਖ ਮੰਤਰੀ ਆਤਿਸ਼ੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇਹ ਧਰਨਾ ਇਸੇ ਕਰਕੇ ਲਾਇਆ ਗਿਆ ਵੀ ਇਹਨਾਂ ਨੇ ਬੇਅਦਬੀ ਕੀਤੀ ਹੈ ਗੁਰੂਆਂ ਦੀ।